ਜਿਹੜਾ ਤੁਹਾਨੂੰ ਬਾਬਾ ਬਕਾਲਾ ਤੋਂ ਗੰਗੀਠਾ ਸਾਹਿਬ ਤੋਂ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਤੇ ਸੰਗਤਾਂ ਬੜੇ ਹੀ ਸੱਜੇ ਢੰਗ ਦੇ ਨਾਲ ਸੇਵਾਦਾਰ ਵੱਲੋਂ ਜਿਹੜੀਆਂ ਇਹ ਜਿਹੜੀਆਂ ਸੰਗਤਾਂ ਲਗਾਈਆਂ ਜਾਂਦੀਆਂ ਆ ਤੁਸੀਂ ਵੀ ਇੱਕ ਸਾਡੇ ਬੜੀ ਸੱਜੇ ਢੰਗ ਦੇ ਨਾਲ ਸੱਜਖੰਡਵਾਸੀ ਬਾਬਾ ਪਾਲਾ ਸਿੰਘ ਜੀ ਦੇ ਜਿਹੜੇ ਗ੍ਰੀਠਾ ਸਾਹਿਬ ਦੇ ਦਰਸ਼ਨ ਕਰਾਏ ਜਾ ਰਹੇ ਆ ਸੇਵਾਦਾਰਾਂ ਵੱਲੋਂ ਤੇ ਨਾਮ ਤਾਂ ਜਿਹੜਾ ਜਾਪ ਆ ਸੰਗਤਾਂ ਕਰਦੀਆਂ ਜਿਹੜੀਆਂ ਆ ਰਹੇ ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਇੱਕ ਸੰਗਤਾਂ ਨੂੰ ਮੱਥਾ ਜਿਹੜਾ ਵਾ ਦੇਖ ਕੇ ਲੰਗੀ ਜਾ ਰਹੀਆਂ ਕੁਝ ਕੁਝ ਸੰਗਤਾਂ ਜਿਹੜੀਆਂ ਥੋੜੇ ਜਿਹੜਾ ਕਰਾਇਆ ਜਾ ਰਿਹਾ ਵਾ ਬੜੇ ਹੀ ਸੇਵਾਦਾਰ ਲੋਕ ਸਚੇਟਾਂ ਦੇ ਨਾਲ ਜਿਹੜੇ ਪਾਪਾ ਦਾ ਅਗੀਠਾ ਸਾਹਿਬ ਆ ਸਤਖੰਡਵਾਸੀ ਬਾਬਾ ਪਾਲਾ ਸਿੰਘ ਜੀ ਦਾ ਅਗੀਠਾ ਸਾਹਿਬ ਹੋ ਤੇ ਬੜੇ ਸਚੇਟਾਂ ਦੇ ਨਾਲ ਜਿਹੜੇ ਦਰਸ਼ਨ ਕਰਾਏ ਜਾ ਰਹੇ ਆ ਸਾਹਿਬ ਵਾਅਲਿਕ ਜੀ ਦੇਸ਼ਾਮ ਦੇਸ਼ਾਟ ਵਾਸੀਆਂ ਸੰਗਤਾਂ ਨੂੰ ਵਰਸਦੀ ਅੱਜ ਮਹਾਨ ਲੋਕ ਗੰਗ ਚੱਲ ਰਿਹਾ ਬਾਬਾ ਪਾਲਾ ਸੋਨਾ ਜੀ ਐਸ਼ੀਰਵਾਦੀ ਬਣਾਈ ਜਾ ਰਹੀ ਆ ਹੋਰ ਓਚੀ ਦੇਸ਼ਾਂ ਦੇਸ਼ਾਂ ਤੋਂ ਸੰਗਤਾਂ ਨੇ ਪ੍ਰਾਰਲਾ ਕੀਤਾ ਸਾਰੀਆਂ ਸੰਗਤਾਂ ਰਾਣੜਕੀ ਜਿਹੜੀਆਂ ਇਹ ਲੰਗਰ ਲਾਏ ਨੇ ਜਲ ਪਾਣੀ ਦੇ ਬਿਆੰਤ ਪਦਾਰ ਚੱਲ ਰਹੇ ਨੇ ਬਾਬੇ ਪਾਲਾ ਸਾਹਿਬ ਜੀ ਸੋ ਜਨੀਆਂ ਸੰਗਤਾਂ ਚੱਲ ਕੇ ਆਈਆਂ ਦੇਸ਼ਾਂ ਦੇਸ਼ਾਂ ਯਾਦ ਕਰਦੇ ਆ ਸਾਰਿਆਂ ਨੂੰ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ੇ ਸਰਬੱਤ ਦਾ ਭਲਾ ਹੋਵੇ ਜੀ ਇਹ ਬਾਬਾ ਜੀ ਦੀ ਛੇਵੀਂ ਵਰ੍ਹੇ ਬਣਾਏ ਜਾਏ ਬਾਬਾ ਪਾਲਾ ਸਾਹਿਬ ਸੋ ਇਹ ਜੀਆਂ ਸੰਗਤਾਂ ਨੂੰ 1035 ਵਾਹਿਗੁਰੂ ਆਸਾ ਹੋਏ ਜੀ ਕਿਰਜੀ ਕਿ ਤੇ ਤੁਸੀਂ ਵੇਖ ਰਹੇ ਹੋ ਕਿ ਬਾਬਾ ਬਕਾਲਾ ਤੋਂ ਇਹ ਜਿਹੜੇ ਸਿੰਘ ਸਾਹਿਬ ਬੈਠੇ ਆ ਬਾਬਾ ਪਾਲਾ ਸਿੰਘ ਜੀ ਦੀ ਬੜੀ ਸਿਫਤ ਲਾਅ ਕਰ ਰਹੇ ਆ ਤੇ ਸੰਗਤਾਂ ਵੀ ਤੁਸੀਂ ਬਾਹਰ ਦੇਖ ਰਹੇ ਹੋ ਕਿ ਠਾਠਾ ਮਾਰਦਾ ਕੱਟ ਜਿਹੜਾ ਸੰਗਤਾਂ ਦਾ ਵਾ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਦੇ ਤੁਸੀਂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਦਾ ਜਨ ਬਾਬਾ ਬੀਸਨ ਸਿੰਘ ਸਾਹਿਬ ਜੀ ਮਹਾਰਾਜ ਉਹਨਾਂ ਨੇ ਮਹਾਰਾਜ ਰੰਗ ਮਹਾਰਾਜ ਕੰਨ ਤੋੜਨਾਂ ਅਦੇ ਤੁਮ ਬਗਰ ਮਾਰ ਬਾਬਾ ਪਾਲਾ ਸਿੰਘ ਜੀ ਮਹਾਰਾਜ ਇੱਕ ਬਰਸੀ ਦੇ ਕਾਟਾ ਦਿੱਤਾ ਹੈ ਉਹਨਾਂ ਗਾਵੀਆਂ ਦੀ ਸੇਵਾ ਲਈ ਉਹਨਾਂ ਬਾਬਿਆਂ ਦਾ ਬਾਬੇ ਬਿਸ਼ਨ ਸਿੰਘ ਦਾ ਵਜਨ ਮੰਨਿਆ ਸਾਰੀ ਉਹਨਾਂ ਗਾਵੀਆਂ ਚਾਰੀਆਂ ਗਾਵੀਆਂ ਤੇ ਵੇਚੀ ਰਹੇ 30 ਸਾਲ ਮਹਾਰਾਜ ਉਹਨਾਂ ਨੇ ਕਿਰਪਾ ਕੀਤੀ ਅੱਜ ਉਹਨਾਂ ਦਾ ਜੋੜ ਮੇਲਾ ਮਨਾ ਰਹਿਆ ਸੀਤੀ ਦੇ ਛੇਵੀਂ ਬਰਸੀ ਮਨਾ ਰਹੇ ਆ ਜਿਸ ਨਾਲ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਦੇ ਕੋ ਲੈ ਕੇ ਤਰਨਾ ਦਾਲ ਇਹ ਮਹਾਰਾਜ ਜੀ ਤਰਨਾ ਦਾਲ ਸੀ ਇਹ ਤਰਨਾ ਦਾਲ ਦੇ ਮਹਾਰਾਜ ਜਹੇਦਾਰ ਹੀ ਬਾਬਾ ਕਿਸ਼ਨ ਸਿੰਘ ਉਹਨਾਂ ਗਾੜੀ ਸੇਵਾਦਾਰ ਬਾਬਾ ਦਾਸ ਜੀ ਨੂੰ ਸਾਪਿਆ ਇਹ ਮਹਾਰਾਜ ਉਹਨੇ ਸੇਵਾ ਕੀਤੀ ਸੰਮਨ ਕੀਤਾ ਨਾਮ ਜਪਿਆ ਤੇ ਗਊਆਂ ਚਾਰੀਆਂ ਤੇ ਉਹ ਵੀ ਸੰਤ ਬਣ ਗਿਆ ਇਹ ਵਾਲੇ ਸਾਰੀ ਸੰਗਤ ਬਾਬੇ ਪਾਲਾ ਸਿੰਘ ਜੀ ਵਰਤੀ ਜੋੜ ਮੇਲਾ ਮਨਾਉਣ ਰਹੀਆਂ ਦੂਰ ਦੂਰੋਂ ਸੰਗਤ ਆਣ ਕੇ ਧੰਨਵਾਦ ਕਰਦੇ ਮਾ ਬਾਬੇ ਫਕਾਹਾਂ ਦੇ ਇਹ ਹਵਾਲੇ ਢੀਠੇ ਸਾਹਿਬ ਤੇ ਸਾਰੀ ਸੰਗਤ ਦੇ ਜੀ ਆਇਆਂ ਨੂੰ ਮਸਲਤ ਤੇ ਜੀ ਆਣਦੇ ਹਾਂ ਇਹ ਹਵਾਲੇ ਦੇ ਕਹੇਦਾਰ ਬਾਬਾ ਲੋਗਾ ਸਿੰਘ ਜਾਂ ਮਜੂਤਾ ਜਹਦਾ ਉਹਨਾਂ ਦੀ ਰਾਇਮ ਆ ਗਈ ਤਾਂ ਸੌਨੀ ਸਾਹਿਬ 16ਵੇਂ ਜਹਦਾ ਸੌਨੀ ਸਾਹਿਬ ਮੇਲਾ ਮਨਾ ਰਹੇ ਬਾਬਾ ਗਿੰਸੇ ਦੇ ਬਾਬੇ ਫਕਾਹਾਂ ਸਿੰਘ ਸਾਹਿਬ ਦੇ ਇੰਦਾਰ ਚਾਰ ਚੰਗੜਾ ਗੜਾ ਪਾਵਲਾ ਤੋ ਕੋਇ ਤੇਰਾ ਨਾਮ ਚੇਤੇ ਆਏ ਨਾਮ ਨਾਮ ਚੜਦੀ ਕਲਾ ਤੇਰੇ ਸਾਨੇ ਸਦਾ ਬਰਗਾੜ ਵਾਹਿਗੁਰਜੀ ਕੋ ਜਾਵੇ ਫਤੇ ਪਾਵੇ ਯਾਰੋ ਜਾਵੇ ਬੋਹ ਸ੍ਰੀ ਆਗਾਦ ਵਾਹਿਗੁਰੂ ਵਾਹਿਗੁਰਜੀ ਕੋ ਵਾਹਿਗੁਰੂ ਸਤਿਗੁਰ ਸਾਹਿਬ ਵਾਹਿਗੁਰਜੀ ਕੀ ਫਤਿਹ ਪਿਛੋ ਸ਼ਹੀਦਾ ਦਰਨਾ ਨਾਲ ਬਾਬਾ ਬਕਾਲਾ ਸਾਹਿਬ ਮਰ ਸਿੰਘ ਸਾਹਿਬ ਬਾਬਾ ਬਿਸ਼ਨ ਸਿੰਘ ਸਾਹਿਬ ਬ੍ਰਹਮ ਗਿਆਨੀ ਸਿੰਘ ਸਾਹਿਬ ਆਏ ਬਾਬਾ ਕੀਤਨ ਸਿੰਘ ਜੀ ਬ੍ਰਹਮ ਗਿਆਨੀ ਸਿੰਘ ਸਾਹਿਬ ਆਏ ਬਾਬਾ ਮੱਧਨ ਸਿੰਘ ਜੀ ਬ੍ਰਹਮ ਗਿਆਨੀ ਜਿਨ੍ਹਾਂ ਦੇ ਮਹਾਨ ਸਾਧੂਆਂ ਸੰਤਾਂ ਦੇ ਸਾਰਾ ਸ਼ੇਧ ਹੋਏ ਬਾਬੇ ਪਾਲਾ ਸਿੰਘ ਜੀ ਜਿਨ੍ਹਾਂ ਦੀ ਅੱਜ ਮਹਾਨ 60ਵੀਂ ਵਰਸੀ ਮਨਾ ਰਹੇ ਆ ਸਾਧ ਸੰਗਤ ਰਲ ਕੇ ਜਦੇਬੰਦੀ ਤਰਨਤਾਲ ਮਿਸ਼ਨ ਸ਼ਹੀਦਾਂ 15ਵੇਂ 16ਵੇਂ ਜਥੇਦਾਰ ਬਾਬਾ ਜੋਗਾ ਸਿੰਘ ਦੀ ਰਹਿਨਮਾਈ ਹੇਠ ਇਹ ਵਰਸੀ ਜੋੜ ਮੇਲਾ ਮਨਾ ਰਹੀਆਂ ਸੰਗਤਾਂ ਓ ਮਹਾਮਾਕੇ ਸੰਗਤਾਂ ਜੋ ਬਾਬਾ ਜੀ ਦੇ ਕੀਠੇ ਤੇ ਮਹਾਰਾਜ ਪਹੁੰਚ ਰਹੀਆਂ ਬਾਬਾ ਜੀ ਮੇਰ ਕਰਨ ਮੇਰ ਦਾ ਸਰਕਾ ਸੰਗਤਾਂ ਦੇ ਵਿੱਚ ਮੇਰ ਭਰਿਆ ਹੱਥ ਰੱਖਣ ਤੰਦਰੁਸਤ ਹਾ ਚੜ੍ਹਦੀਆਂ ਕਲਾ ਰੱਖਣ ਮੇਰਾ ਰੱਖਣ ਕਾਰਨ ਸਵਾਰ ਸੰਗਤਾਂ ਦੇ ਮਹਾਰਾਜ ਕਿਰਪਾ ਕਰੋ ਚੜ੍ਹਦੀਆਂ ਕਲਾ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ 10 ਵਜੇ ਦਾ ਜਿਹੜਾ ਇਨ੍ਹਾਂ ਵੱਲੋਂ ਲਾਇਆ ਗਿਆ ਨੰਗਰਵੀਰ ਵੱਲੋਂ ਜਿਹੜਾ ਕਿ ਕਹਿ ਰਹੇ ਆ ਕਿ ਇੱਦਾਂ ਸਿਹਰ ਦਾ ਅਡੂ ਨੰਗਰ ਵਰਤਾਇਆ ਜਾ ਰਿਹਾ ਵਾ ਆਈਸਕ੍ਰੀਮ ਬਣਾਉਣ ਲੱਗੇ ਆ ਕਾਰੀਵਾਲ ਸੋਈਆਂ ਵੀਰ ਜੀ ਲੱਲਾ ਸੋਈਆਂ ਲੱਲਾ ਸੋਈਆਂ ਲੱਲਾ ਸੋਈਆਂ ਬਾਬਾ ਜੀ ਅੱਛਾ ਸੋਈਆਂ ਲੱਲਾ ਸੋਈਆਂ ਲੱਲਾ ਸੋਈਆਂ ਅੱਜ ਕਿਹੜੇ ਜ਼ਿਲ੍ਹੇ ਚ ਪੈਂਦਾ ਵੀਰ ਜੀ ਗੁਰਦਾਸਪੁਰ ਅਸੀਂ ਗੁਰਦਾਸਪੁਰ ਤੋਂ ਆਏ ਹਾਂ ਹਾਂ ਜੀ 10 ਵਜੇ ਦਾ ਲਾਇਆ ਸਵੇਰ ਦਾ ਲੰਗਰ ਹਾਂ ਜੀ ਬਾਬਾ ਜੀ ਕਿਸੇ ਵੀ ਆ ਸਕਦੇ ਹੋ ਕਿ ਬੇ ਸੰਗਤਾਂ ਦਾ ਕੋਈ ਅਨਕਨੀ ਆ ਕੇ ਸ਼ਗਨ ਵਾਲੀਆਂ ਦਾ ਤੇ ਵੀਰਾਂ ਨੂੰ ਵੀ ਸਲੂਟ ਜੋ ਅੱਗੇ ਇੰਨੇ ਨਮਕਾ ਤੇ ਨਾਰਸਕਾਰ ਹੈ ਆ ਲੜੀਵਾਰ ਸਾਹ ਤੇ ਜਿਹੜੇ ਆ ਲੋਕ ਪਾਏਗੇ ਆ ਤੁਹਾਨੂੰ ਜਿੱਥੇ ਮਹਾਰਾਜ ਦੇ ਜਿਹੜੇ ਸਰੂਪ ਹਨ ਦਿਖਾ ਰਹੇ ਆ ਤੇ ਲੜੀਵਾਰ ਪਾਠ ਜਿਹੜੇ ਆ ਯਾਰ ਤੁਸੀਂ ਵੀਰ ਵੱਲੋਂ ਜਿਹੜਾ ਲੰਗਰ ਬਤਾਇਆ ਗਿਆ ਤੇ ਸੰਗਤਾਂ ਨੂੰ ਵੀ ਚਾਹੀਦਾ ਥੋੜਾ ਜਿਹਾ ਕਿ ਜਿਹੜਾ ਸ਼ਾਂਤਮਈ ਹਨ ਲੰਗਰ ਪ੍ਰਸ਼ਾਦ ਵਾਂਗੂ ਲੈਣਾ ਇਹ ਬੀਬੀਆਂ ਵੀ ਕਈ ਵਾਰੀ ਲਾਲਚ ਕਰ ਲੈਂਦੀਆਂ ਵਾਂ ਤੇ ਆਪਣਾ ਧੱਕਮ ਧੱਕਾ ਜਿਹਾ ਕਰਦੀਆਂ ਵਾਂ ਤੇ ਨਾ ਪ੍ਰਸ਼ਾਦ ਅਟੁੱਟ ਲੰਗਰ ਵਰਤੰਡਿਆ ਵਾ ਹਰ ਜਗ੍ਹਾ ਤੇ ਹਰ ਜਗ੍ਹਾ ਤੇ ਅਟੁੱਟ ਲੰਗਰ ਵਰਤੰਡਿਆ ਤੇ ਬੀਪੀ ਮੈਂ ਤੋਂ ਪਿਛੇ ਵਾ ਗੁਰੂ ਵਾ ਗੁਰੂ ਲੰਗਰ ਨਾ ਵਿਸ਼ੇ ਆ ਵੀਰਾਂ ਵੱਲੋਂ ਜਿਹੜਾ ਲੰਗਰ ਲਾਇਆ ਗਿਆ ਇੱਥੇ ਵੀ ਐਪਲ ਤੇ ਬਨਾਣਾ ਯਾਨੀ ਕਿ ਕੇਲੇ ਤੇ ਸੇਵ ਵੀਰਾਂ ਵੱਲੋਂ ਲਾਇਆ ਕਿਹੜਾ ਨਗਰ ਆਪਣਾ ਫਾਟਾ ਪਿੰਡ ਕਲੀਅਰ ਕਰਵਾਉਣਾ ਜੀ ਕਲੀਅਰ ਕਰਵਾਣ ਵਾਲੋਂ ਇਹ ਵੀਰਾਂ ਦਾ ਲੰਗਰ ਜਿਹੜਾ ਲਾਇਆਗਾ ਕਿੰਨੇ ਵਜੇ ਦਾ ਲੰਗਰ ਲਾਇਆ ਸਵੇਰ ਦਾ ਵੀਰਾਂ ਹਾਂਜੀ ਕਿੰਨੇ ਵਜੇ ਦਾ ਲੰਗਰ ਲਾਇਆ ਸਵੇਰ ਦਾ ਅਸੀਂ ਇਹ ਤਾਂ 11:00 ਵਜੇ ਆ ਗਏ ਜੀ ਅੱਛਾ ਜੀ ਇਹ ਆ ਜੀ ਵੀਰਾਂ ਵੱਲੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਖਾਲੀ ਪੇਟ ਹਾਂਜੀ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹਨਾ ਵੀਰ ਜੀ ਆਪਣਾ ਰਾਜਿੰਦਰ ਸਿੰਘ ਜੀ ਹਾਂਜੀ ਅੱਜ ਬਾਬਾ ਜੀ ਦੀ ਵਰਸੀ ਆ ਅੱਜ 6ਵੀਂ ਵਰਸੀ ਮਨਾਈ ਜਾ ਰਹੀ ਆ ਉਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਕਹਿੰਦਾ ਲੰਗਰ ਲੈ ਕੇ ਆਏ ਤੇ ਕਦੋਂ ਦਾ ਇਹ ਤਿਆਰ ਕਰ ਰਹੇ ਹੋ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅਸੀਂ ਫਤੇ ਵਜਾਉਣ ਬੁਲਾਉਣੇ ਗਾਜੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤੇ ਹੁਣ ਸਾਰੀ ਸੰਗਤ ਦਾ ਅਸੀਂ ਦਿলোਧਨਵਾਦ ਕਰਦੇ ਆ ਜਿੰਨੇ ਵੀ ਸੰਗਤ ਸਵੇਰ ਤੋਂ ਲੈ ਕੇ ਇੱਥੇ ਪਹੁੰਚ ਰਹੀ ਆ ਅਰ ਤੁਸੀਂ ਵੇਖ ਰਹੇ ਹੋ ਕਿ ਬਾਹਰ ਲੱਖਾਂ ਦੀ ਤعداد ਦੇ ਵਿੱਚ ਧੰਨ ਧੰਨ ਬਾਬਾ ਪਾਲਾ ਸਿੰਘ ਜਗੂਆ ਵਾਲੇ ਉਹਨਾਂ ਦੀ ਵਰਤੀ ਨੂੰ ਬਣਾਉਂਦਿਆ ਹੋਇਆ ਜੋ ਪਤਾ ਨਹੀਂ ਕਿੰਨੇ ਕੇ ਲੰਗਰ ਚੱਲ ਰਹੇ ਹਨ ਤੇ ਕਿੰਨੀਆਂ ਕੇ ਸਾਈਤਾ ਇੱਥੇ ਦਰਸ਼ਨਾਂ ਨੂੰ ਆ ਰਹੀਆਂ ਹਨ ਔਰ ਸਾਡੇ ਨਗਰ ਖੱਟੀਆਂ ਵੱਲੋਂ ਵੀ ਜੋ ਕਾਫੀ ਦਿਨਾਂ ਤੋਂ ਉਗਰਾਹੀ ਕਰਕੇ ਔਰ ਜੋ ਅੱਜ ਜੋ ਲੰਗਰ ਲਗਾਇਆ ਗਿਆ ਸੀ ਔਰ ਜਿੰਨੇ ਵੀ ਬਾਹਰਵ ਦੇਸ਼ਾਂ ਦੇ ਵਿੱਚ ਵੀਰ ਬੈਠਿਆਂ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਔਰ ਬਹੁਤ ਹੀ ਵੱਧ ਜੜ ਕੇ ਉਹਨਾਂ ਨੇ ਸਾਨੂੰ ਗ੍ਰਾਹੀ ਦਿੱਤੀ ਔਰ ਅੱਜ ਵੇਖੋ ਸਾਡੇ ਲੰਗਰ ਦੇ ਵਿੱਚ ਜੋ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲ ਦੇਸੀ ਘਿਓ ਦੁੱਧ ਫੇਰ ਤੋਂ ਹੀ ਚੱਲ ਰਿਹਾ ਹੈ ਔਰ ਕਿਸੇ ਵੀ ਗੱਲ ਦੀ ਲੰਗਰ ਦੇ ਵਿੱਚ ਟੋਟ ਨਹੀਂ ਆਈ ਔਰ ਅਕੀਰ ਤੇ ਵੀ ਬਿਆੰਤ ਜੋ ਭੰਡਾਰੇ ਚੜ ਰਹੇ ਹਨ ਅੰਦੂਰੀ ਰੋਟੀ ਦਾ ਵੀ ਜੋ 6-7 ਦਾ ਸੀ ਦੰਗੁਰਵਾਨੇ ਲਾਏ ਹਨ ਪਰ ਫੇਰ ਵੀ ਇੱਥੇ ਵਾਰੀ ਨਹੀਂ ਆ ਰਹੀ ਕਿਉਂਕਿ ਬਹੁਤ ਜਿਆਦਾ ਸੰਗਤ ਹੈ ਔਰ ਜਿੰਨੀ ਜਿਆਦਾ ਸੰਗਤ ਹੈ ਉਹਨੇ ਜਿਆਦਾ ਲੰਗਰ ਵੀ ਹਨ ਕਿਉਂਕਿ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜੋ ਸਾਧੂ ਨੇ ਕਮਾਈ ਕੀਤੀ ਹੈ ਇਹ ਕਿਸੇ ਨੇ ਉਹ ਸਾਧੂ ਦੀ ਕਮਾਈ ਵੇਖਣੀ ਹੈ ਨਾ ਉਹ ਇੱਥੇ ਆ ਕੇ ਵੇਖਦਾ ਹੈ ਕਿੰਨੀ ਕੋ ਉਹਨਾਂ ਨੇ ਕਮਾਈ ਕੀਤੀ ਵਾਹਿਗੁਰੂ ਕਿਉਂਕਿ ਸ਼ੁਰੂ ਤੋਂ ਹੀ ਮਾਤਾ ਪਾਲਾ ਸਿੰਘ ਜੀ ਜੋ ਬਾਬਾ ਬਿਛਰ ਸਿੰਘ ਜੀ ਨਾਲ ਰਹੇ ਔਰ ਗੰਵਾਂ ਦੀ ਸੇਵਾ ਕੀਤੀ ਔਰ ਰਾਤ ਦਿਨ ਉਹ ਗੰਵਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ ਔਰ ਸੰਗਤ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਜਦੋਂ ਵੀ ਉਹ ਬਾਜ ਮਾਰਦੇ ਸਨ ਉਸੇ ਵਕਤੀ ਸੰਗਤਾਂ ਖਾਦਮਾਂ ਜਾਂਦੀ ਸੀ ਸਾਡ ਕਰਕੇ ਜੋ ਸਾਡਾ ਨਗਰ ਫਰਜ਼ੀਆਂ ਦੀ ਉਹ ਫਰਜ਼ੀਆਂ ਦੇ ਜਿਹੜੇ ਨੌਜਵਾਨ ਸਨ ਉਹਨਾਂ ਨੇ ਬਹੁਤ ਜ਼ਿਆਦੀ ਇੱਥੇ ਸੇਵਾ ਕੀਤੀ ਤੇ ਹਾਲੇ ਵੀ ਹੁਣ ਉਹਨਾਂ ਦੀ ਜੋ ਗੱਡੀ ਉੱਪਰ ਬਾਬਾ ਭਰਤ ਦੇ ਬੈਠੇ ਹਨ ਉਹਨਾਂ ਦੇ ਨਾਲ ਵੀ ਜਿੱਦਾਂ ਪਹਿਲਾਂ ਨੌਜਵਾਨ ਸੇਵਾ ਕਰਦੇ ਆ ਰਹੇ ਸਨ ਉਦਾਂ ਹੀ ਹੁਣ ਵੀ ਉਹ ਸੇਵਾ ਕਰ ਰਹੇ ਹਨ ਤੇ ਇਸੇ ਤਰ੍ਹਾਂ ਹੀ ਅੱਕੇ ਤੋਂ ਵੀ ਅਸੀਂ ਬਾਬਾ ਪਾਲਾਤਨ ਦੇ ਵਰਸ਼ੀ ਦੇ ਲੰਗਰ ਲਗਾਇਆ ਜਾਂਦਾ ਹੈ ਇਸ ਤੋਂ ਬਾਅਦ ਜੜ ਕੇ ਦਾਵਾਂਗੇ ਕਿਉਂਕਿ ਸੰਗਤ ਵੀ ਸਾਡਾ ਬਹੁਤ ਸੰਯੋਗ ਦਿੰਦੀ ਹੈ ਪਰ ਜਦੋਂ ਵੀ ਨਗਰ ਨੂੰ ਅਸੀਂ ਗਰਾਹੀ ਦਾ ਬੋਲੀ ਦਾ ਹੈ ਕਲਸਾ ਵਾਹਿਗੁਰੂ ਜੀ ਕੀ ਫਤਿਹ ਆ ਦੇਖੋ ਸੰਗਤਾਂ ਹੋਰ ਵੀ ਬੜੇ ਪਿਆਰ ਦੇ ਨਾਲ ਜਿਹੜਾ ਲੰਗਰ ਸ਼ਿਕਾ ਰਹੀਆਂ ਵਾ ਤੇ ਕਾਦੀ ਲਾਈ ਆ ਵੀਰ ਜੀ ਅੱਜ ਨਹੀਂ ਨਹੀਂ ਛਪੀਲ ਕਾਦੀ ਲਾਈ ਆ ਠੰਡਾ ਠੰਡਾ ਆਈਸਕ੍ਰੀਮ ਅੱਛਾ ਜੀ ਕਿਹੜੇ ਪਿੰਡ ਤੋਂ ਆਪਣਾ ਕਿਹੜਾ ਨਗਰ ਆ ਤਾਰੀਵਾਲ ਉਹ ਕਿਹੜੀ ਜਿਹੇ ਵਿੱਚ ਪੈਂਦਾ ਤੁਸੀਂ ਦੇਖ ਸਕਦੇ ਹੋ ਕਿ ਇਹ ਵੀਰ ਕਰ达ਸ ਪੁਰ ਤੋਂ ਨਾਲ ਸਾਡੀ ਬੀਬੀ ਜੀ ਵੀ ਆ ਕੇ ਤੇ ਬੜੇ ਪਿਆਰ ਦੇ ਨਾਲੇ ਸੰਗਤਾਂ ਨੂੰ ਜਿਹੜਾ ਵਾ ਅੱਜ ਜਿਹੜਾ ਲੰਗਰ ਸ਼ਿਕਾਰ ਹੈ ਆ ਤੇ ਹਰ ਪ੍ਰਕਾਰ ਦੇ ਲੰਗਰ ਜਿਹੜੇ ਲੱਗ ਰਿਹਾ ਇਹ ਵੀਰ ਜਿਹੜੇ ਸਾਡੇ ਨੌਜਵਾਨ ਵੀਰ ਇੰਨਾ ਵੱਲੋਂ ਸਾਗ ਤੇ ਮੱਕੀ ਦੀ ਪ੍ਰਸ਼ਾਦਾ ਵਾ ਜਿਹੜਾ ਤੇ ਤਦੂਰੀ ਪ੍ਰਸ਼ਾਦਾ ਜਿਹੜਾ ਤੇ ਇਹ ਲੰਗਰ ਲਾਇਆ ਗਿਆ ਤੇ ਨਾਲ ਮਟਰ ਪਨੀਰ ਦਾ ਵੀ ਜਿਹੜਾ ਲੰਗਰ ਲਾਇਆ ਗਿਆ ਵੀਰੋ ਮਾਮੂ ਤੁਹਾਨੂੰ ਇਹ ਲਾਈਕ ਪਸੰਦ ਆ ਸੋਨੀ ਸਾਹਿਬ ਤੋਂ ਆਪਾਂ ਖਾ ਰਹੇ ਆ ਜੀ ਤੁਸੀਂ ਪਹਿਲੀ ਆ ਰਹੀ ਹੈ ਲੰਗਰ ਲਾਉਣ ਲੱਗੇ ਕਿ ਆਏ ਸਾਲ ਲਾਉਂਦੇ ਕੀ ਨਾਂ ਆਪਣਾ ਵੀਰ ਬਾਕਾਲਾ ਸਿੰਘ ਨਾਂ ਕੀ ਆਪਣਾ ਹਾਂਜੀ ਰਾਜ ਨਿਸ਼ਾਨ ਸਿੰਘ ਅੱਛਾ ਕੀ ਪਾਪਾ ਜੀ ਪਾਪਾ ਪਾਲਾ ਸਿੰਘ ਕੀ ਦੀ ਕੀ ਸਿਫਤ ਕਰਦੇ ਆ ਤੁਸੀਂ ਪਾਪਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਦੇ ਹੋ ਪਾਪਾ ਪਾਲਾ ਸਿੰਘ ਜੀ ਦੀ ਸਿਫਤ ਅਸੀਂ ਕੀ ਕਰਨੀ ਆ ਜੀ ਤੁਸੀਂ ਵੇਖਣੀ ਡੇ ਸਾਡੇ ਬਾਪੂ ਵੀਰੇ ਤੁਸੀਂ ਮੇਰੇ ਸਾਹਮਣੇ ਆਈ ਕਹਿੰਦਾ ਵੀਰਾਂ ਨੌਜਵਾਨਾਂ ਨੂੰ ਕੀ ਆਗੇ ਆਗੇ ਪਾਪਾ ਜੀ ਦੀ ਅੱਜ ਇਹ ਜਿਹੜੀ ਆ ਇਹ ਸੰਕਟਾ ਵੀਰ ਨੌਜਵਾਨ ਪਾਪਾ ਫਕਾਲਾ ਸਾਹਿਬ ਦੀ ਸੰਕਟਾ ਜੋ ਕਿ ਇਥੇ ਢੰਡਿਆਂ ਦਾ ਇਥੇ ਲੰਗਰ ਲਾਇਆ ਗਿਆ ਵਾ ਤੇ ਜੂਸਾਂ ਦਾ ਲੰਗਰ ਲਾਇਆ ਗਿਆ ਕੀ ਨਾਮ ਵੀ ਜੀ ਆਪਣਾ ਅਜਮੇਲ ਸਿੰਘ ਹੈ ਜੀ ਮੇਰਾ ਨਾਮ ਪਾਲਾ ਸਿੰਘ ਜੀ ਦੀ ਕੀ ਅੱਜ ਉਹਨਾਂ ਦੀ ਬੜਿਆਲੀ ਬੱਸੀ ਹੈ ਜੀ ਮਾਪਾ ਪਾਲਾ ਸਿੰਘ ਜੀ ਅੱਜ ਉਹਨਾਂ ਨੇ 22 ਸਾਲ ਲਗਾਤਾਰ ਗਊਆਂ ਮੰਗਣ ਦੀ ਸੇਵਾ ਕੀਤੀ ਹੈ ਜੀ ਉਹਨਾਂ ਦੇ ਕੋਲ ਮਤਲਬ ਉਹਨਾਂ ਦੇ ਮਨ 'ਚ ਕੋਈ ਇਦਾਂ ਦਾ ਨਹੀਂ ਸਾਧੂ ਸੰਤ ਸੁਭਾਅ ਹੈਗੇ ਦੁਨੀਆ ਦਾ ਕੋਈ ਮੋਹ ਨਹੀਂ ਹੈ ਕੋਈ ਕਿਸੇ ਟੀਨਰ ਹੈ ਬਹੁਤ ਵੱਡੀ ਤਪੱਸਿਆ ਵਾ ਉਹਨਾਂ ਦੀ ਤਪੱਸਿਆ ਹੀ ਆ ਸੰਤ ਜਿਹੜੀ ਹੈ ਇਹਦੇ ਰੋਚ ਚ ਬਈ ਵੇਖ ਸਕਦੇ ਜੀ ਉਹਨਾਂ ਦਾ ਮਤਲਬ ਉਹਨਾਂ ਨੇ ਘਰ ਦੇ ਵਿੱਚ ਇਹ ਮਤਲਬ ਸਾਰੀ ਸੰਤ ਜਿਹੜੀ ਇਕੱਠੀ ਹੋਈ ਆ ਦੇਖ ਸਕਦੇ ਕਿੰਨਾ ਪਿਆਰ ਬਾਪੂ ਅੱਜ ਰਾਤ ਨੂੰ ਲੋਕ ਆਣ ਵੱਲੋਂ ਆਖਿਆ ਗਿਆ ਕਿ ਇਹ ਬਾਬੇ ਪਾਲਾ ਸਿੰਘ ਜੀ ਦੀ ਕਮਾਈ ਆ ਜੋ ਕਿ ਸਤਖੰਡ ਵਾਸੀ ਪਪਾ ਪਾਲਾ ਸਿੰਘ ਜੀ ਆ ਜਿਹੜੀ ਹੈ ਉਹਨਾਂ ਦੀ ਕਮਾਈ ਆ ਜੋ ਅੱਜ ਸੰਤਾਂ ਦਾ ਧੰਨੂ ਵਿੱਚ ਕਾਠ ਰੜ ਰਿਆ ਦੂਰ ਦੂਰ ਤੱਕ ਜਿਹੜੀ ਆ ਸੰਤਾਂ ਦੇ ਵੇਖਣ ਨੂੰ ਨਜ਼ਰ ਆ ਰਹੀ ਆ ਪਪਾ ਪਾਲਾ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਨਾਮ ਤੇ ਜਿਹੜੇ ਲੰਗਰ ਲਾਏ ਗਏ ਆ ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਬਾਬਾ ਪਾਲਾ ਸਾਹਿਬ ਤੋਂ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਰ ਪ੍ਰਕਾਰ ਦੇ ਇੱਥੇ ਜਿਹੜੇ ਲੰਗਰ ਆ ਤੁਸੀਂ ਵੇਖ ਸਕਦੇ ਹੋ ਕਿ ਕਿੰਦਾ ਮਹਾਰਾਜ ਦੇ ਬੇਅੰਤ ਜਿਹੜੇ ਆ ਲੰਗਰ ਆ ਹਰ ਇੱਕ ਦੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਕਰਦੇ ਆ ਸਤਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਤੇ ਤੁਹਾਨੂੰ ਇੱਥੇ ਤਰ੍ਹਾਂ ਤਰ੍ਹਾਂ ਦੇ ਵੇਖਣ ਨੂੰ ਜਿਹੜੇ ਲੰਗਰ ਆ